ਭਾਈ ਉਹਨੂੰ ਤੰਗ ਤੁੰਗ ਬਹੁਤ ਕਰਦੇ ਸੀ ਉਹ ਸਹੁਰਾ ਪਰਿਵਾਰ ਉਹਨਾਂ ਦਾ, ਮਾਰਦੇ ਕੁੱਟਦੇ ਸੀ। ਉਹਨਾਂ ਨੇ ਦਰਖਾਸ਼ਾਂ ਵੀ ਉਹਨੇ ਬਹੁਤ ਤਿੰਨ ਦੋ ਤਿੰਨ ਵਾਰੀ ਦਰਖਾਸਤ ਵੀ ਦਿੱਤੀ ਐਸ ਐਸ ਪੀ ਦੇ ਜਾ ਕੇ ਵੀ, ਅਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤਲਵੰਡੀ ਚੌਧਰੀਆਂ ਥਾਣੇ 'ਚੋਂ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਕੁੜੀ ਨੇ ਉੱਥੇ ਜਾ ਕੇ ਰੋ ਰੋ ਕੇ ਵੀ ਫਿਰ ਉਹਨਾਂ ਨੇ ਰਾਜੀਨਾਮਾ ਵਿੱਚ ਮੋਤਬਾਰ ਬੰਦੇ ਪਾ ਕੇ ਵਿੱਚ ਉਹਨਾਂ ਨੇ ਕਰਾ ਦਿੰਦੇ ਰਾਜੀਨਾਮਾ, ਅਤੇ ਫਿਰ ਘੱਲ ਦਿੰਦੇ ਰਹੇ। ਉਹਨਾਂ ਇੱਦਾਂ ਪੈਸੇ ਦੇ ਕੇ ਉਹਨਾਂ ਦਾ ਮੂੰਹ ਬੰਦ ਕਰ ਦਿੰਦੇ ਰਹੇ ਆ। ਸਾਡੇ ਸਾਹਮਣੇ ਉਹਨੇ ਪੈਸੇ ਦੇ ਕੇ ਅਤੇ ਉਹਨਾਂ ਨੂੰ ਮੂੰਹ ਬੰਦ ਕਰਕੇ ਤਾਂ ਮੈਂ ਅਤੇ ਮੇਰੀ ਮੰਮੀ ਸੀ ਬਸ ਗਏ ਦੋਵੇਂ ਜਣੇ, ਅਤੇ ਉਹਨਾਂ ਨੇ ਕਹਿ ਤਾ ਹੁਣ ਨਹੀਂ ਤੰਗ ਕੁੜੀ ਨੂੰ ਕਰਦੇ, ਕੋਈ ਨਹੀਂ ਤੁਸੀਂ ਜਾਓ, ਸਾਡੀ ਜ਼ਿੰਮੇਵਾਰੀ ਆ। ਸਰਪੰਚ ਨੇ ਵੀ ਉਹਨਾਂ ਦੇ ਪਿੰਡ ਦੇ ਨੇ ਕਿਹਾ ਸੀ ਅਤੇ ਥਾਣੇ ਵਾਲੇ ਵੀ ਕਹਿੰਦੇ ਸੀ। ਮੁੜ ਕੇ ਬਾਅਦ ਵਿੱਚ ਉਹਨਾਂ ਨੇ ਥੋੜ੍ਹੇ ਕੁ ਦਿਨ ਹੋਏ ਤਾਂ ਫੇਰ ਕੁੜੀ ਨੂੰ ਤੰਗ ਕਰਨ ਲੱਗ ਪਿਆ, ਮਾਰਦੇ ਕੁੱਟਦੇ ਰਹੇ ਆ ਉਹ ਇੱਦਾਂ ਹੀ। ਅਤੇ ਕੁੜੀ ਨੇ ਦੋ ਵਾਰੀ ਫੇਰ ਜਾ ਕੇ ਥਾਣੇ ਦਰਖਾਸਤ ਦਿੱਤੀ ਹੈ ਅਤੇ ਉਹਨਾਂ ਨੇ ਪਰ ਕੋਈ ਸੁਣਵਾਈ ਨਹੀਂ ਉਹਨਾਂ ਦੀ ਕੀਤੀ। ਹਾਰ ਕੇ ਉਹਨਾਂ ਨੇ ਬਾਅਦ ਵਿੱਚ ਆਹ ਕੰਮ ਕੀਤਾ। ਕਹਿੰਦੇ ਸਲਾਹਾਂ ਦੱਸਦੇ ਹੀ ਆ ਲੋਕ, ਕਹਿੰਦੇ ਸਲਾਹਾਂ ਕਰਦੇ ਕਿ ਕੁੜੀ ਨੂੰ ਇਹ ਮਾਰ ਹੀ ਦੇਣਾ, ਖੁਦ ਵੀ ਕਹਿੰਦੇ ਰਹੇ, ਮੂੰਹੋਂ ਕਹਿੰਦੇ ਰਹੇ। ਉਹ ਕੁੜੀ ਦੱਸਦੀ ਰਹੀ ਪਹਿਲਾਂ।
ਮਾਰ ਕਟਾਈ ਦੇ ਕੀ ਕਾਰਨ ਰਹੇ ਸੀਗੇ? ਕੋਈ ਦਹੇਜ ਵਗੈਰਾ ਦੀ ਮੰਗ ਕਰਦੇ ਕਿ ਜਾਂ ਕੋਈ ਹੋਰ ਸੀਗੀ ਗੱਲ?
ਹਾਂਜੀ, ਕਹਿੰਦੇ ਹੁੰਦੇ ਸੀ, ਕਹਿੰਦੇ ਕਿਹੜਾ ਤੁਹਾਨੂੰ ਕੁਛ ਦਿੰਦੇ ਆ, ਸਾਡਾ ਤੂੰ ਖਾਂਦੀ ਆਪਣਾ ਅੱਡ ਬਾਹਰ ਤੇ ਖਾਂਦੀ ਸੀ, ਤਾਂ ਵੀ ਉਹਨੂੰ ਮਾਰਦੇ ਕੁੱਟਦੇ ਰਹੇ। ਉਹ ਖਾਂਦੀ ਸਮਾਨ ਸਾਰਾ ਕੁਛ, ਅਸੀਂ ਤਾਂ ਚੋਰੀ ਦੇ ਦੇ ਕੇ ਆਉਂਦੇ ਰਹੇ ਚੀਜ਼ਾਂ। ਜਦੋਂ ਰਾਤ ਨੂੰ ਉਹਨੂੰ ਮਾਰਨਾ ਕੁੱਟਣਾ, ਮੈਂ ਤਾਂ ਬਾਰਾਂ ਬਾਰਾਂ ਵਜੇ ਰਾਤ ਨੂੰ ਚੱਲ ਜਾਂਦਾ ਰਿਹਾ ਘਰੋਂ ਉੱਠ ਕੇ। ਇਹਨਾਂ ਨੇ ਕੁੜੀ ਨੂੰ ਜਦੋਂ ਮਾਰਦੇ ਕੁੱਟਦੇ, ਮੈਂ ਬਾਰਾਂ ਬਾਰਾਂ ਵਜੇ ਉੱਠ ਕੇ ਜਾਂਦਾ ਰਿਹਾ ਰਾਤ ਨੂੰ। ਇਹਨਾਂ ਨੇ ਹਟਦੇ ਪਰ ਇਹਨਾਂ ਨੇ ਕਹਿੰਦੇ ਸੀ ਮਾਰ ਦੇਣਾ, ਮਾਰ ਕੇ ਛੱਡਿਆ ਕੁੜੀ ਨੂੰ। ਇਹਨਾਂ ਨੇ ਭਾਜੀ ਆਪ ਹੀ ਉਹਨਾਂ ਕੁੜੀ ਨਾਲ ਆਹ ਕੰਮ ਕਰਕੇ ਤੇ ਆਪ ਹੀ ਹਸਪਤਾਲ ਲੈ ਗਏ ਉੱਥੇ।
ਮੌਤ ਕਿਵੇਂ ਹੋਈ ਇਹਨਾਂ ਦੀ, ਕਿੱਦਾਂ ਮਤਲਬ ਫਾਂਸੀ ਦਿੱਤੀ ਗਈ,
ਇਹਨਾਂ ਗਲ ਰੱਸੀ ਨਾਲ ਘੁੱਟਿਆ ਗਲ ਇਹਨਾਂ ਨੇ।
ਗਲਾ ਘੁੱਟ ਕੇ?
ਹਾਂਜੀ, ਰੱਸੀ ਨਾਲ ਘੁੱਟ ਕੇ ਗਲ ਮਾਰਿਆ।
ਤੇ ਫਿਰ ਇੱਥੇ ਪਰਿਵਾਰ ਨੂੰ ਕਿਵੇਂ ਪਤਾ ਲੱਗਦਾ?
ਪਰਿਵਾਰ ਨੂੰ ਪਹਿਲਾਂ ਉਹਨਾਂ ਨੇ ਮੇਰੀ ਸਿਸਟਰ ਦੇ ਫੋਨ ਤੋਂ ਫੋਨ ਆਇਆ, ਮੈਂ ਤਾਂ ਸੋਚਿਆ ਮੇਰੀ ਭੈਣ ਦਾ ਵਾ ਫੋਨ ਆਉਣ ਡਿਆ, ਪਰ ਫੋਨ ਆਇਆ ਜਿੱਦਾਂ ਮਿਸ ਕਾਲ ਜਿਹੀ ਆਈ, ਮੈਂ ਦੁਬਾਰਾ ਫੋਨ ਲਾਇਆ, ਫੋਨ ਨਹੀਂ ਕਿਸੇ ਨੇ ਚੱਕਿਆ। ਬਾਅਦ ਵਿੱਚ ਉਹਨਾਂ ਦੇ ਫੋਨ ਦੇ ਉੱਤੇ ਹੀ ਸਰਪੰਚ ਨੇ ਗੱਲ ਕੀਤੀ ਸੀ, ਉਹਨਾਂ ਨੇ ਦੱਸਿਆ ਇੱਦਾਂ ਇੱਦਾਂ ਤੁਹਾਡੀ ਸਿਸਟਰ ਨਾਲ ਆਹ ਹਾਦਸਾ ਵਾਪਰਿਆ ਵਾ। ਫਿਰ ਉਹ ਥੋੜ੍ਹੇ ਕੁ ਪੰਦਰਾਂ ਕੁ ਮਿੰਟਾਂ ਬਾਅਦ ਐਸ I Baldev the phone ਆਇਆ ਮੈਨੂੰ ਥਾਣੇ 'ਚੋਂ। ਉਹ ਕਹਿੰਦੇ ਇੱਦਾਂ ਇੱਦਾਂ ਗੱਲ ਆ ਅਤੇ ਇੱਦਾਂ ਹੋਸਪਿਟਲ ਇਹ ਲੈ ਕੇ ਗਏ ਸੀ ਅਤੇ ਇੱਦਾਂ ਡੈਥ ਉਹਨਾਂ ਦੀ ਹੋ ਗਈ ਆ, ਤਾਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੋਇਆ ਵਾ ਅਤੇ ਤੁਸੀਂ ਆ ਜਾਓ, ਕਹਿੰਦੇ ਸਵੇਰੇ ਤੁਸੀਂ ਆ ਜਾਓ, ਇੱਥੇ ਗੱਲਬਾਤ ਕਰਨੀ ਹੈ ਤੁਹਾਡੀ ਨਾਲ, ਜੋ ਵੀ ਇਹਨਾਂ ਨੇ ਜੋ ਕੀਤਾ ਇਹਨਾਂ ਨਾਲ ਕਾਰਵਾਈ ਕਰਾਂਗੇ ਇਹਨਾਂ 'ਤੇ ਆਪਾਂ। ਇਹ ਗੱਲਾਂ ਹੋਈਆਂ ਸੀ। ਪਹਿਲਾਂ ਤੋਂ ਹੀ ਉਹਨਾਂ ਦਾ ਵਿਵਹਾਰ ਗਲਤ ਸੀ ਕੁੜੀ ਨਾਲ।
ਇਹਦੇ ਵਿੱਚ ਅਹ, ਆਰੋਪੀ ਕਿੰਨੇ ਜਾਣੇ ਤੇ ਮਾਮਲਾ ਦਰਜ ਹੋਇਆ?
ਹਾਂਜੀ,
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਹੋਇਆ?
ਤਿੰਨਾਂ 'ਤੇ, ਤਿੰਨਾਂ ਜਣਿਆਂ ਦਾ, ਪਿਓ ਤੇ ਆ, ਮਾਂ ਤੇ ਆ ਤੇ ਪੁੱਤ ਤੇ ਆ।
ਮਤਲਬ ਤੁਹਾਡੀ ਜਿਹੜੀ ਬੇਟੀ ਸੀ, ਭੈਣ ਸੀਗੀ, ਉਹਦੇ ਸੱਸ ਸਹੁਰੇ ਤੇ ਘਰ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਕੁੜੀ ਨੂੰ, ਉਹਨਾਂ ਸਖਤ ਤੋਂ ਸਖਤ ਉਹਨਾਂ 'ਤੇ ਐਕਸ਼ਨ ਹੋਣਾ ਚਾਹੀਦਾ ਵਾ, ਸਜ਼ਾ ਜਿੰਨੀ ਵੀ ਹੋਵੇ ਵੱਧ ਤੋਂ ਵੱਧ, ਬਾਹਰ ਨਹੀਂ ਬਸ ਹੋਣੇ ਚਾਹੀਦੇ ਉਹ। ਉਹਨਾਂ ਨੇ ਭਾਜੀ ਕਤਲ ਕੀਤਾ, ਉਹ ਤਾਂ ਬੇਮੌਤ ਹੀ ਮਾਰਦੇ ਰਹੇ ਆ ਕੁੜੀ ਨੂੰ। ਜਿੰਨਾ ਚਿਰ ਵੀ ਉੱਥੇ ਕੁੜੀ ਭੁੰਜੇ ਪੈ ਪੈ ਤਾਂ ਉਹਨੇ ਗੁਜ਼ਾਰਾ ਕੀਤਾ ਉੱਥੇ। ਜੇ ਹੁਣ ਆਪਣਾ ਉਹਨੇ ਆਪਣਾ ਉਹਨੇ ਜੇ ਹੁਣ ਬਣਾਇਆ ਸੀ ਤਾਂ ਉਹ ਵੀ ਨਹੀਂ ਉਹਨਾਂ ਰਹਿਣ ਦਿੱਤਾ ਉਹਦੇ ਕੋਲ।
ਸਾਡੇ ਕੋਲ ਤਾਂ ਸਬੂਤ ਵੀ ਹੈਗਾ, ਫੋਟੋਆਂ ਉਹਦੀਆਂ।
ਕਹਿੰਦੇ ਸੀ ਇਹ ਕਿਹੜਾ ਤੇਰੇ ਵਾਸਤੇ ਬਣਾ ਤੂੰ ਲਾਇਆ ਬੈੱਡ, ਤੈਨੂੰ ਤੇਰੇ ਲਈ ਸੌਣ ਲਈ ਥੋੜ੍ਹੀ ਲਾਇਆ ਉੱਤੇ ਕਮਰੇ ਦੇ ਵਿੱਚ। ਇਹ ਪਹਿਲਾਂ ਹੀ ਕਹਿੰਦੇ ਮੁੰਡਾ ਹੀ ਕਹਿੰਦਾ ਕਹਿੰਦਾ ਸੀ ਮੈਂ ਮਾਰ ਦੇਣਾ ਵਾ। ਅਸੀਂ ਤਾਂ ਕਿਹਾ ਸੀ ਭਾਈ ਜੇ ਤੰਗ ਮਾਰਨਾ ਹੀ ਉਹਨੂੰ ਤੰਗ ਕਰਦੇ ਆ ਤਾਂ ਤੁਸੀਂ ਭੇਜ ਦਿਓ ਸਾਡੀ ਕੁੜੀ ਨੂੰ, ਅਸੀਂ ਆਪ ਹੀ ਰੱਖ ਲਾਂਗੇ। ਫੋਨ ਵੀ ਨਹੀਂ ਦਿੱਤਾ ਉਹਨਾਂ ਨੇ, ਫੋਨ 'ਤੇ ਗੱਲ ਹੀ ਨਹੀਂ ਹੋਣ ਦਿੱਤੀ, ਨਹੀਂ ਤਾਂ ਮੇਰੀ ਭੈਣ ਫੋਨ ਲਾ ਦਿੰਦੀ ਸੀ ਮੈਨੂੰ। ਜੇ ਉਹਨੂੰ ਮਾਰਦੇ ਕੁੱਟਦੇ ਫੋਨ ਲਾ ਦਿੰਦੇ, ਫੋਨ ਪਹਿਲਾਂ ਹੀ ਉਹਨਾਂ ਨੇ ਖੋਹ ਖਾ ਲਿਆ ਉਹਦੇ ਕੋਲੋਂ। ਉੱਥੋਂ ਸਾਨੂੰ ਕਿਸੇ ਨੇ ਫੋਨ ਮੈਨੂੰ ਕੀਤਾ, ਉਹ ਕਹਿੰਦੇ ਭਾਜੀ ਇਹਨਾਂ ਨੇ ਜਦੋਂ ਲੈ ਕੇ ਗਏ ਕੁੜੀ ਨੂੰ ਤਾਂ ਕੁੜੀ ਦਾ ਸਰੀਰ ਪੂਰਾ ਠੰਡਾ ਸੀ, ਇਹਨਾਂ ਨੇ ਪਹਿਲਾਂ ਹੀ ਕੰਮ ਮਾਰ ਮੂਰ ਦਿੱਤਾ ਕੁੜੀ ਨੂੰ, ਬਾਅਦ 'ਚ ਇਹਨਾਂ ਨੇ ਰਾਤ ਨੂੰ ਕੱਢਿਆ ਕੁੜੀ ਨੂੰ। ਇਹਨਾਂ ਨੇ ਇਹ ਕੰਮ ਕੀਤਾ ਉਹਨਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਜੀ।
ਦਲਬੀਰ ਸਿੰਘ ਜੀ, ਜਿਹੜੀ ਬੱਚੀ ਦੀ ਕੱਲ ਮੌਤ ਹੋਈ, ਤੁਹਾਡੀ ਕੀ ਲੱਗਦੇ ਸੀਗੇ?
ਮੇਰੀ ਲਟਕੀ ਸੀ।
ਮੌਤ ਕਿਵੇਂ ਹੋਈ ਹੈ ਜੀ?
ਮੌਤ ਉਹਨਾਂ ਦੀ ਜੀ ਇਦਾਂ ਹੋਈ ਆ, ਉਹਨਾਂ ਨੇ ਮ- ਬਹੁਤ ਧੂ ਖਿੱਚ ਕਰਕੇ ਮਾਰਿਆ ਉਹਨੂੰ, ਵਾਲਾਂ ਵੂਲਾਂ ਤੋਂ ਖਿੱਚਦੇ ਰਹੇ, ਇੱਥੋਂ ਦੀ ਰੱਸਾ ਪਾ ਕੇ ਪਿੱਛੇ ਨੂੰ ਖਿੱਚਿਆ ਉਹਨਾਂ ਨੇ।
ਕਿਹਨਾਂ ਨੇ?
ਉਹਨਾਂ ਨੇ ਜਿਹੜੇ ਜਿੱਥੇ ਵਿਆਹੀ ਸੀ ਕੁੜੀ। ਹਾਂਜੀ।
ਕਿਹੜੇ ਪਿੰਡ ਵਿਆਹੀ ਸੀਗੀ?
ਉਹ ਵਿਆਹ ਇੱਥੇ Bidhipur ਜੀ।
ਵਿਆਹ ਕਦੋਂ ਹੋਇਆ ਸੀਗਾ?
ਵਿਆਹ ਹੋਏ ਨੂੰ ਜੀ ਢਾਈ ਕੁ ਸਾਲ ਹੋ ਗਏ ਸੀ ਜੀ।
ਕੀ ਕੁੱਟਮਾਰ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਸਾਡੇ ਨਾਲ ਤਾਂ ਕੁੜੀ ਸਾਨੂੰ ਲੜਕੀ ਸਾਡੀ ਤਾਂ ਕੁਛ ਨਹੀਂ ਸੀ ਦੱਸਦੀ। ਅਸੀਂ ਬਹੁਤ ਵਾਰ ਪੁੱਛਿਆ ਸੀ ਉਹਨੂੰ ਵੀ ਕੋਈ ਗੱਲ ਕੋਈ ਜੇ ਪੁੱਤ, ਜਦੋਂ ਉਹਨੇ ਉਹਨੂੰ ਪੁੱਛਣਾ ਉਹਨਾਂ ਕਹਿਣਾ ਮੈਂ ਤੇ ਡੈਡੀ ਬਿਲਕੁਲ ਖੁਸ਼ ਹਾਂ। ਸਾਨੂੰ ਉਹਨੇ ਗੱਲ ਹੀ ਨਹੀਂ ਕੋਈ ਦੱਸੀ ਵੀ ਗੱਲ ਕੀ, ਕਿੱਦਾਂ ਮੇਰੇ ਨਾਲ ਇਹ ਲੜਦੇ ਕੁੱਟਦੇ ਆ। ਇੱਕ ਦੋ ਵਾਰ ਗੱਲ ਹੋਈ ਸੀ, ਉਹ ਅਸੀਂ ਜਾ ਕੇ ਪਿੰਡ ਵਾਲਿਆਂ ਨੂੰ ਕਿਹਾ ਵੀ ਜੇ ਇਹ ਲੜਦੇ ਬੋਲਦੇ ਇਹਨਾਂ ਨੂੰ ਸਮਝਾਓ ਮਾੜਾ ਮੋਟਾ। ਉਹਨਾਂ ਨੇ ਇਹਨੂੰ ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਨਾ ਲੜਕੀ ਦੀ ਸੁਣਦੇ ਰਹੇ। ਥਾਣੇ 'ਚ ਕੁੜੀ ਜਾਂਦੀ ਰਹੀ ਆ ਕਿ ਸਾਡੇ ਤੋਂ ਬਾਹਰ ਜਾਂਦੀ ਰਹੀ ਆ, ਸਾਨੂੰ ਨਹੀਂ ਦੱਸਦੀ ਰਹੀ ਉਹ। ਉਹ ਕੱਲ੍ਹ ਪਤਾ ਲੱਗਾ ਉੱਥੋਂ ਜਿਹੜੀਆਂ ਰਿਪੋਰਟਾਂ ਨਿਕਲੀਆਂ ਵੀ ਇੱਥੇ ਕੁੜੀ ਇੰਨੀ ਵਾਰ ਆਈ, ਤਿੰਨ ਚਾਰ ਵਾਰਾਂ ਕੁੜੀ ਗਈ, ਉਹਨਾਂ ਨੇ ਗੱਲ ਨਹੀਂ ਸੁਣੀ। ਉੱਥੇ ਉਹ ਪੈਸੇ ਦੇ ਦਿੰਦਾ ਹੈਗਾ ਚੌਂਕੀ ਦੇ ਵਿੱਚ, ਜਿਹੜੀ ਤਲਵੰਡੀ ਚੌਂਕੀ ਆ, ਉਹਨਾਂ ਨੇ ਵੀ ਸਾਡੀ ਗੱਲ ਨਹੀਂ ਸੁਣੀ ਕੋਈ ਵੀ ਉਹਨੂੰ ਲੜਕੀ ਦੀ। ਤੇ ਇੱਦਾਂ ਕਰਦਿਆਂ ਕਰਦਿਆਂ ਗੱਲ ਲੰਘਦੀ ਰਹੀ ਲੰਘਦੀ ਰਹੀ ਆ, ਦੋ ਢਾਈ ਸਾਲ ਲੰਘ ਗਏ, ਸਾਨੂੰ ਕੁਛ ਨਹੀਂ ਦੱਸਿਆ। ਤੇ ਜਿੱਦਣ ਮੌਤ ਹੋਣੀ ਸੀ ਉੱਧਰ ਤੇ ਉੱਕਾ ਹੀ ਉਹਦਾ ਬੰਦ ਕਰ ਲਿਆ ਉਹਨਾਂ ਨੇ ਮੋਬਾਇਲ ਹੀ ਉਹਦੇ ਕੋਲ ਖੋਹ ਲਿਆ। ਉਹਦੇ ਕੋਲ ਕੁੜੀ ਅੱਗੇ ਮੋਬਾਇਲ ਫੋਨ ਕਰ ਦਿੰਦੀ ਹੁੰਦੀ ਸੀ, ਮੈਨੂੰ ਕੁੱਟਦੇ ਮਾਰਦੇ ਆ ਜਾਂ ਕਿੱਦਾਂ ਕਰਦੇ ਆ। ਉਹਦਾ ਮੋਬਾਇਲ ਖੋਹ ਲਿਆ। ਉਹ ਅਸੀਂ ਫੋਨ ਬੜਾ ਲਾਇਆ, ਨਹੀਂ ਫੋਨ ਲੱਗਾ ਉਹਨੂੰ। ਫਿਰ ਹਾਰ ਕੇ ਸਾਡੇ ਕੋਲ ਦਿਲ 'ਚ ਵੀ ਹੋ ਗਿਆ, ਜਦ ਸਾਨੂੰ ਪਹਿਲੋਂ ਥੋੜ੍ਹੀ ਹੋੜ ਸੀ ਉਹਨਾਂ 'ਤੇ ਵੀ ਕੋਈ ਹਰਕਤ ਨਾ ਕਰਨ ਇਹੋ ਜਿਹੀ। ਉਹਨਾਂ ਦਾ ਪੇ ਬਹੁਤ ਮਾੜਾ ਹੈਗਾ। ਸਾਨੂੰ ਵਿਚਲੀ ਗੱਲ ਦਾ ਪਤਾ ਨਹੀਂ ਸੀਗਾ ਵੀ ਮੁੰਡਾ ਵੀ ਇੰਨਾ ਮਾੜਾ। ਉਹ ਮੁੰਡਾ ਸਾਨੂੰ ਮੁੰਡੇ ਪੇ ਦੀਆਂ ਸ਼ਿਕਾਇਤਾਂ ਦੱਸ ਦਿੰਦੀ ਸੀ, ਮੁੰਡੇ ਦੀਆਂ ਨਹੀਂ ਸ਼ਿਕਾਇਤਾਂ ਦੱਸਦੀ। ਮੁੰਡਾ ਇੱਦਾਂ ਦਾ, ਮੁੰਡਾ ਕਹਿੰਦੀ ਬਹੁਤ ਵਧੀਆ ਮੇਰੇ ਨਾਲ ਡੈਡੀ ਰਹਿੰਦਾ, ਗੱਲ ਕੋਈ ਨਹੀਂ।
ਤੇ ਮਾਂ ਵੀ ਜਿਹੜੀ ਉਹ ਵੀ ਵ- ਵਿਰੁੱਧ ਚੱਲਦੀ ਰਹੀ ਵਿੱਚ ਵਿੱਚ, ਮੁੰਡਾ ਵਿਰੁੱਧ ਚੱਲਦਾ ਰਿਹਾ ਵਿੱਚ ਵਿੱਚ ਕੋਈ ਲੜਕੀ ਦੇ। ਐਸੇ ਕਾਰਨ ਹੀ ਪੇਤ ਬੜਾ ਜ਼ਿਆਦਾ ਵਿਰੁੱਧ ਸੀਗਾ, ਉਹ ਵੀ ਵਿੱਚ ਵਿੱਚ ਵਿਰੁੱਧ ਚੱਲਦੇ ਰਹੇ। ਉਹਨਾਂ ਦੇ ਦਿਲ 'ਚ ਇਹੋ ਹੀ ਉਹਨਾਂ ਰੱਖਿਆ ਵੀ ਕਦੋਂ ਮੌਕਾ ਮਿਲੇ ਇਹਨੂੰ ਕਦੋਂ ਮਾਰੀਏ, ਇਹਨਾਂ ਰੱਖਿਆ ਉਹਨਾਂ ਨੇ। ਫਿਰ ਸਾਨੂੰ ਉਹਨਾਂ ਨੇ ਮਾਰ ਕੇ ਇਹਨਾਂ ਨੇ ਕੀ ਕੀਤਾ, ਇਹਨੂੰ ਅਹ ਇੱਥੇ ਸਿਵਲ ਹਸਪਤਾਲ ਲੈ ਗਏ। ਉਹ ਹਸਪਤਾਲ ਇਹ ਜਿਹੜੀ ਲੜਕੀ ਜਿਹਨੇ ਜਿ- ਜਿੱਧਰ ਵਿਆਹੀ ਕੁੜੀ, ਉਹ ਵੀ ਮੇਰੀ ਭਾਣਜੀ ਸੀਗੀ ਜਿੱਧਰ ਵਿਆਹੀ ਸੀ। ਉਹਨੇ ਇਹਨਾਂ ਨੇ ਤਰਸ ਕੀਤਾ ਵੀ ਮੈਂ ਆਪਣੇ ਮਾਮੇ ਦੀ ਕੁੜੀ ਮਾਰ ਦੇਣ ਲੱਗੀ। ਉਹਨੇ ਕੋਈ ਵੀ ਨਹੀਂ ਧੀਰਜ ਵਿਚਾਰ ਕੀਤੀ ਇਹੋ ਜਿਹੀ, ਇੰਨਾ ਮਤਲਬ ਉਹਨਾਂ ਨੇ ਦੁਸ਼ਮਣੀ ਕੋਈ ਕਿਹੜੇ ਹਿਸਾਬ ਦੀ ਲਈ ਉਹਨਾਂ ਨੇ ਸਾਡੇ ਨਾਲ, ਉਹਨੇ ਕੋਈ ਕੋਈ ਫਰਕ ਨਹੀਂ ਪਾਇਆ। ਇਹ ਇਹਨਾਂ ਨੇ ਮਾਰ ਕੇ ਕੁੜੀ ਨੂੰ ਲੈ ਗਏ ਇੱਥੇ ਸਿਵਲ ਹਸਪਤਾਲ ਆਪ- ਆਪਣੇ ਸੁਲਤਾਨਪੁਰ ਜੀ। ਸੁਲਤਾਨਪੁਰ ਜਦੋਂ ਖੜਿਆ ਤੇ ਉੱਥੇ ਉਹਨਾਂ ਨੇ ਡਾਕਟਰਾਂ ਨੇ ਦੇਖਿਆ, ਉਹਨਾਂ ਨੂੰ ਕਹਿੰਦੇ ਇਹਨੇ ਫਾਹ ਲੈ ਕੇ ਮਰੀ ਆ ਕੁੜੀ। ਉਹਨੇ ਡਾਕਟਰ ਨੇ ਕਿਹਾ ਵੀ ਚਲੋ ਦੇਖਦੇ ਆ ਕੋਈ ਨਹੀਂ। ਡਾਕਟਰ ਨੂੰ ਪਤਾ ਲੱਗ ਗਿਆ ਵੀ ਇਹ ਕੁੜੀ ਫਾਹ ਲੈ ਕੇ ਨਹੀਂ ਮਰੀ। ਉਹਨੇ ਉਹਦੀ ਹਾਲਤ ਵੇਖੀ ਜਦੋਂ ਕੁੜੀ ਦੇ ਉਹਦੇ ਵਾਲ ਵੂਲ ਬਹੁਤ ਜ਼ਿਆਦਾ ਖਿਲਰੇ, ਇੱਥੋਂ ਐ ਨੂੰ ਖਿੱਚੇ ਹੋਇਆ ਸੀ। ਡਾਕਟਰਾਂ ਨੂੰ ਪਤਾ ਇਹ ਗੱਲ ਦਾ ਸਾਰਾ ਵੀ ਕਿੱਦਾਂ ਮਰਦਾ ਬੰਦਾ ਕਿੱਦਾਂ ਨਹੀਂ। ਉਹ ਕਹਿੰਦੇ ਅਸੀਂ ਕਰਦੇ ਹਾਂ। ਉਹਨਾਂ ਥੋੜ੍ਹਾ ਦੂਜੇ ਕ- ਕਾਊਂਟਰ ਅ, ਜਾਣ ਕੇ ਕੁਆਟਰ ਦੇ ਵਿੱਚ ਉਹਨਾਂ ਫੋਨ ਮਾਰਿਆ ਐਸ ਪੀ ਸਾਹਿਬ ਨੂੰ, ਉਹ ਵੀ ਬੰਦੇ ਭੇਜੇ ਇੱਥੇ, ਬੰਦੇ ਇੱਦਾਂ ਕਰਕੇ ਲਟਕੀ ਮਾਰ ਕੇ ਲਏ ਆ ਤੇ ਇਹਨਾਂ ਨੂੰ ਅਰੈਸਟ ਕਰੋ। ਉਹਨਾਂ ਨੇ ਸੱਦ ਕੇ ਉਹਨਾਂ ਨੇ ਅ, ਇਹ ਡਾਕਟਰ ਸਾਹਿਬ ਦੀ ਬੜੀ ਮਿਹਰਬਾਨੀ, ਉਹਨਾਂ ਸੱਦ ਕੇ ਤੇ ਉਹਨਾਂ ਨੂੰ ਉੱਥੇ ਅਰੈਸਟ ਕਰਾਇਆ ਤੇ ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਤੁਹਾਡੀ ਲੜਕੀ ਮਾਰ ਦਿੱਤੀ ਹੈ, ਆ ਜਾਓ ਇੱਥੇ ਪਹੁੰਚੋ ਤਲਵੰਡੀ। ਫਿਰ ਅਸੀਂ ਸੁਲਤਾਨਪੁਰ ਗਏ, ਉੱਥੇ ਉਹਨਾਂ ਨੇ ਹਸਪਤਾਲ ਦੇ ਵਿੱਚ ਫਿਰ ਉਹਨਾਂ ਦੇ ਪਰਚਾ ਕਰਾਇਆ ਇੱਥੇ ਆਪਣੇ ਤਲਵ- ਤਲਵੰਡੀ ਤੋਂ, ਸਹੁਰਿਆਂ ਦੀ ਤੋਂ।
ਕਿੰਨੇ ਵਿਅਕਤੀਆਂ ਵਿਰੁੱਧ ਪ- ਮਾਮਲਾ ਦਰਜ ਹੋਇਆ?
ਇਹ ਤਿੰਨਾਂ ਦੇ ਹੋਇਆ ਜੀ।
ਕੌਣ ਕੌਣ ਹੈ?
ਇੱਕ ਨਾਲ ਲੱਭੀ ਆ ਜੀ ਲੜਕੀ ਨਾਲ।
ਨਹੀਂ, ਕੀ ਲੱਗਦੇ ਸੀ ਉਹਨਾਂ ਦੇ ਤੁਹਾਡੀ ਬੇਟੀ ਦੇ?
ਹਾਂਜੀ,
ਤੁਹਾਡੀ ਬੇਟੀ ਦੇ ਕੀ ਰਿਸ਼ਤੇਦਾਰ ਲੱਗਦੇ ਸੀਗੇ ਉਹ?
ਸ- ਸੱਸ ਸਹੁਰਾ ਹੀ ਇਹ ਤਿੰਨੇ ਹੀ, ਸੱਸ ਇੱਕ ਜੀ, ਇੱਕ ਸਹੁਰਾ, ਇੱਕ ਮੁੰਡਾ, ਤਿੰਨੇ ਸੱਸ ਘਰ ਵਾਲਾ ਉਹਦੇ।
ਅੱਛਾ। ਜਿਹੜੇ ਕਥਿਤ ਦੋਸ਼ੀ ਆ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਕਰ ਲਏ ਸੀਗੇ। ਉਹ ਵਾਲੇ ਇੱਕ ਰਹਿੰਦੀ ਸੀ ਕਰਨ ਵਾਲੀ, ਉਹ ਐਸ ਪੀ ਸਾਹਿਬ ਨੇ ਆਰਡਰ ਕੀਤਾ ਵੀ ਇਹਨੂੰ ਚੁੱਕ ਕੇ ਲਿਆਓ। ਹੁਣ ਉਹ ਪਤਾ ਨਹੀਂ ਵੀ ਉਹ ਚੁੱਕ ਕੇ ਲੈ ਆਂਦੀ ਆ ਇਹਨਾਂ ਨੇ ਕਿ ਨਹੀਂ ਆਂਦੀ। ਅਸੀਂ ਤੇ ਆ ਗਏ ਕੁੜੀ ਦਾ ਅਹ, ਲਾਸ਼ ਲੈ ਕੇ।
ਕੀ ਮੰਗ ਕਰਦੇ ਆ?
ਹਾਂਜੀ,
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਜੀ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ, ਇਹ ਛੁੱਟਣੇ ਨਹੀਂ ਚਾਹੀਦੇ। ਇਹਨਾਂ ਨੇ ਬਹੁਤ ਬੁਰੀ ਹਾਲਤ ਨਾਲ ਸਾਡੀ ਕੁੜੀ ਮਾਰੀ ਆ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਜਿੰਨੀ ਜਿੰਨੀ ਵੀ ਹੋ ਸਕੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਇਹੋ ਜਿਹੇ ਬੰਦੇ ਗਾਂਹ ਵੀ ਪਤਾ ਲੱਗ ਜੇ ਵੀ ਇੱਦਾਂ ਨਹੀਂ ਕਿਸੇ ਦੀ ਧੀ ਭੈਣ ਨਾਲ ਕਰੀਦਾ। ਧੀਆਂ ਧੀਆਂ ਦਾ ਕਿੰਨਾ ਕੁ ਦੁੱਖ ਹੁੰਦਾ ਵਾ ਜਦੋਂ ਕਿਸੇ ਦੇ ਮਾਪੇ ਦੀ ਧੀ ਖੋਹ, ਤੇ ਇਹਨਾਂ ਨੂੰ ਖਬਰ ਹੋਣੀ ਚਾਹੀਦੀ ਹੈ।
ਇਹਨਾਂ ਬਹੁਤ ਬੁਰੀ ਹਾਲਤ ਦੇ ਨਾਲ ਲੜਕੀ ਨੂੰ ਮਾਰਿਆ। ਪਤਾ ਨਹੀਂ ਕਿੰਨਾ ਕੁ ਉਹਦੇ ਨਾਲ ਵਿਚਾਰੀ ਨਾਲ ਖੱਚ ਧੂ ਕਰਦੇ ਰਹੇ, ਕਿੱਦਾਂ ਇਹਨਾਂ ਕੀਤੀ। ਕੋਈ ਪਿੰਡ ਨੇ ਨਹੀਂ ਉੱਥੇ ਲਾਗੇ ਸਾਨੂੰ ਦੱਸਿਆ ਵੀ ਇਹ ਇਹਨਾਂ ਨੇ ਇੱਦਾਂ ਕੀਤੀ ਆ। ਇਹਦੇ ਨਾ ਕੋਈ ਐਡੇ ਗੰਦੇ ਬੰਦੇ ਇਹਨਾਂ ਦੇ ਪਿੰਡ ਦੇ ਵਿੱਚ, ਨਾ ਕੋਈ ਬੰਦਾ ਇਹਨਾਂ ਦੇ ਘਰ ਆਉਂਦਾ ਹੀ ਨਹੀਂਗਾ ਕੋਈ ਵੀ। ਕੱਲ੍ਹ ਇਹ ਕਿੱਦਾਂ ਪਕੜ ਬੰਨ ਕੇ ਇੰਨੇ ਜੋ ਸਰਪੰਚ ਜੋ ਮੈਂਬਰ ਸਭ ਚੱਲ ਗਏ ਉੱਥੇ ਤਲਵੰਡੀ ਦੇ ਵਿੱਚ ਇਹਨਾਂ ਦੇ ਮਗਰ। ਜਦੋਂ ਅੱਗੇ ਕੁੜੀ ਇਹਨਾਂ ਕੋਲ ਜਾਂਦੀ ਰਹੀ ਆ, ਮੈਨੂੰ ਇਹ ਕੁੱਟਮਾਰ ਕਰਦੇ ਆ, ਮੈਨੂੰ ਇਹਨਾਂ ਨੂੰ ਇਹਨਾਂ ਨੂੰ ਸਮਝਾਓ, ਕੋ ਕਰੋ, ਕੋਈ ਨਹੀਂ ਗਿਆ ਉੱਥੇ। ਜਦੋਂ ਕੁੜੀ ਨੂੰ ਮਾਰ ਦਿੱਤਾ ਕੱਲ੍ਹ, ਫੇਰ ਇਹਨਾਂ ਦੇ ਮਗਰ ਗਏ। ਇਹ ਕਿਹੜੀ ਗੱਲੋਂ ਗਏ ਕੱਲ੍ਹ ਮਗਰ? ਇਹਨਾਂ ਨੂੰ ਆਉਣਾ ਨਹੀਂ ਚਾਹੀਦਾ।